ਮਾਮਲਾ ਇੱਦਾਂ ਜੀ, ਰਾਤ ਨੂੰ ਅਸੀਂ ਇੱਥੋਂ 11 11:30 ਵਜੇ ਜਾਂਦੇ ਹਾਂ, ਰੋਜ਼ ਦਾ ਕੰਮ ਆ ਸਾਡਾ, 11 11:30 ਚਲੋ ਦੁਕਾਨ 'ਤੇ ਬੈਠੀ ਦਾ, ਠੀਕ ਹੈ। ਸਵੇਰੇ ਸਾਡੀ ਦੁੱਧ ਵਾਲੀ ਗੱਡੀ ਆਉਂਦੀ ਹੈ ਅਤੇ ਅੱਜ ਤਕਰੀਬਨ ਗੱਡੀ ਆਈ 5:30 ਵਜੇ। ਗੱਡੀ ਵਾਲੇ ਨੇ ਫੋਨ ਕੀਤਾ ਸੀ, ਆਏ ਹਾਂ ਅਤੇ ਇੱਕ ਸ਼ਟਰ ਜਿਹੜਾ ਮੇਰਾ ਬਾਹਰ ਲੱਗਾ ਆ ਉਹ ਲੱਗਾ ਸੀਗਾ ਅਤੇ ਅੰਦਰ ਵਾਲੇ ਸ਼ਟਰ ਨੂੰ ਜਦੋਂ ਝਾਤੀ ਮਾਰੀ ਤਾਂ ਲੋਕ ਟੁੱਟਾ ਸੀਗਾ। ਜਦੋਂ ਸ਼ਟਰ ਚੱਕਿਆ ਉਸ ਤੋਂ ਬਾਅਦ ਦੇਖਿਆ ਅੰਦਰ ਕੁਛ ਵੀ ਨਹੀਂ ਹੈਗਾ। ਆਹ ਲੋਕ ਤੋੜਿਆ ਵੀ ਨਹੀਂ ਗਿਆ, ਸਮਝ ਗਿਆ ਕੱਟਿਆ ਗਿਆ ਆ ਲੋਕ।
ਇਹ ਰਾਤੀ ਚੋਰੀ ਹੋਈ ਤੇ ਹੁਣੇ ਆਪਾਂ ਨੂੰ ਪਤਾ ਲੱਗਾ ਘੰਟਾ ਪਹਿਲਾਂ ਕਿ ਕੈਸ਼ ਲੈ ਗਏ ਦੁਕਾਨਾਂ, ਤਿੰਨਾਂ ਦੁਕਾਨਾਂ ਚੋਰੀ ਹੋਈ।
ਕਿੰਨਾ ਕਿੰਨਾ ਕੈਸ਼ ਲੈ ਗਏ?
10,000।
10,000?
ਹਾਂਜੀ।
ਅਤੇ ਕਾਹਦੀ ਦੁਕਾਨ ਆਪਣੀ?
ਆਪਣੀ ਬਿਜਲੀ ਕੀ ਖਿਡੌਣਿਆਂ ਦੀ, ਹਾਂਗਾ ਇਲੈਕਟ੍ਰੀਕਲ ਕਾਈ ਖਾਓ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਆਪਾਂ ਨੂੰ ਸੁਬਾਹ 6 ਵਜੇ ਪਤਾ ਲੱਗਾ ਜੀ।
ਕੀ ਨਾਂ ਜੀ ਆਪਣਾ?
ਗੌਰਵ ਭਾਟੀਆ ਜੀ।
ਹਾਂਜੀ, ਕਾਹਦੀ ਦੁਕਾਨ ਹੈ ਜੀ ਆਪਣੀ?
ਭਾਅ ਜੀ ਦਵਾਈਆਂ ਦੀ ਦੁਕਾਨ ਹੈ ਜੀ।
ਹਾਂ, ਕੀ ਮਾਮਲਾ ਕੀ ਸਰ?
ਭਾਅ ਜੀ ਰਾਤੀ ਚੋਰੀ ਹੋ ਗਈ ਜੀ।
ਹਾਂਜੀ।
ਅਤੇ ਸਵੇਰੇ ਆ ਕੇ ਸਾਨੂੰ ਦੱਸਿਆ ਲੋਕਾਂ ਨੇ, ਉਹ ਵੀ ਸ਼ਟਰ ਸ਼ੁਟਰ ਚੱਕਿਆ, ਤਕਰੀਬਨ 8-9 ਹਜ਼ਾਰ ਰੁਪਈਆ ਲੈ ਗਏ ਅਤੇ ਦਵਾਈਆਂ DVR ਵਗੈਰਾ ਲੈ ਗਏ, ਕੈਮਰੇ ਪੱਟ ਕੇ ਲੈ ਗਏ ਸਾਰੇ।
ਕੈਮਰੇ ਤੋੜ ਗਏ?
ਹਾਂਜੀ ਹਾਂਜੀ, ਕੈਮਰੇ ਤੋੜ ਦਿੱਤੇ ਸਾਰੇ ਦੇਖੋ।
ਅਤੇ ਸ਼ਟਰ ਪੱਟ ਕੇ ਆਏ ਅੰਦਰ?
ਹਾਂਜੀ ਹਾਂਜੀ, ਸ਼ਟਰ ਪੱਟ ਕੇ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
8-9 ਹਜ਼ਾਰ ਰੁਪਈਆ ਨੁਕਸਾਨ ਹੋ ਗਿਆ ਭਾਅ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਹਾਂਜੀ, ਕਰਤੀ।
ਪੁਲਿਸ ਆਈ ਮੌਕੇ 'ਤੇ?
ਪੁਲਿਸ ਆ ਗਈ ਜੀ ਮੌਕੇ 'ਤੇ।
ਕਿਸ ਰੋਡ ਦੇ ਉੱਪਰ ਦੁਕਾਨ ਹੈ?
ਪਲਾਹੀ ਗੇਟ ਚੌਂਕ 'ਚ ਜੀ।
ਟੋਟਲ ਕਿੰਨੀਆਂ ਚੋਰੀਆਂ ਹੋ ਗਈਆਂ ਇੱਥੇ?
ਤਿੰਨ ਚੋਰੀਆਂ ਹੋਈਆਂ ਜੀ ਟੋਟਲ।
ਜੀ ਆਪਣਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਸਰ, ਦੁਕਾਨ ਕਾਹਦੀ ਆਪਣੀ?
ਦੁਕਾਨ ਆਪਣੀ ਦੁੱਧ ਦੀ ਹੈ ਅਤੇ ਆਈਸਕ੍ਰੀਮ ਦਾ ਕੰਮ ਕਰਦੇ ਸੀ।
ਕਿੱਥੇ ਜੀ?
ਪਲਾਹੀਗੇਟ ਚੌਂਕ।
ਸਰ, ਕੀ ਮਾਮਲਾ ਕੀ ਹੈ ਜਿਹੜਾ ਸਾਰਾ?
ਮਾਮਲਾ ਇੱਦਾਂ ਜੀ, ਰਾਤ ਨੂੰ ਅਸੀਂ ਇੱਥੋਂ 11 11:30 ਵਜੇ ਜਾਂਦੇ ਹਾਂ, ਰੋਜ਼ ਦਾ ਕੰਮ ਆ ਸਾਡਾ, 11 11:30 ਚਲੋ ਦੁਕਾਨ 'ਤੇ ਬੈਠੀ ਦਾ, ਠੀਕ ਹੈ। ਸਵੇਰੇ ਸਾਡੀ ਦੁੱਧ ਵਾਲੀ ਗੱਡੀ ਆਉਂਦੀ ਹੈ ਅਤੇ ਅੱਜ ਤਕਰੀਬਨ ਗੱਡੀ ਆਈ 5:30 ਵਜੇ। ਗੱਡੀ ਵਾਲੇ ਨੇ ਫੋਨ ਕੀਤਾ ਸੀ, ਆਏ ਹਾਂ ਅਤੇ ਇੱਕ ਸ਼ਟਰ ਜਿਹੜਾ ਮੇਰਾ ਬਾਹਰ ਲੱਗਾ ਆ ਉਹ ਲੱਗਾ ਸੀਗਾ ਅਤੇ ਅੰਦਰ ਵਾਲੇ ਸ਼ਟਰ ਨੂੰ ਜਦੋਂ ਝਾਤੀ ਮਾਰੀ ਤਾਂ ਲੋਕ ਟੁੱਟਾ ਸੀਗਾ। ਜਦੋਂ ਸ਼ਟਰ ਚੱਕਿਆ ਉਸ ਤੋਂ ਬਾਅਦ ਦੇਖਿਆ ਅੰਦਰ ਕੁਛ ਵੀ ਨਹੀਂ ਹੈਗਾ। ਆਹ ਲੋਕ ਤੋੜਿਆ ਵੀ ਨਹੀਂ ਗਿਆ, ਸਮਝ ਗਿਆ ਕੱਟਿਆ ਗਿਆ ਆ ਲੋਕ।
ਅਤੇ ਸਰ, ਕੋਈ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਤਕਰੀਬਨ ਆਪਣਾ ਹੋ ਹੀ ਗਿਆ 50-60 ਹਜ਼ਾਰ ਦੇ ਲਾਗੇ ਛਾਗੇ ਹੋ ਗਿਆ।
ਕੋਈ ਕੈਸ਼ ਵੀ ਸੀਗਾ?
ਕੈਸ਼ ਹੀ ਸੀ ਸਾਰਾ ਉਹ ਅਤੇ ਇੱਕ DVR ਪੱਟ ਕੇ ਲੈ ਗਏ ਜੀ।
ਅਤੇ ਕੋਈ CCTV ਕੈਮਰੇ 'ਚ ਆਏ ਹੋਣ ਬੰਦੇ?
CCTV 'ਚ ਚੱਲੂਗਾ ਹੀ ਨਹੀਂ ਜੀ, DVR ਹੀ ਪੱਟ ਕੇ ਲੈ ਗਏ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਕੀਤੀ ਹੈ ਜੀ, ਆਏ ਹੋਏ ਆ ਜੀ।
ਪੁਲਿਸ ਆਈ ਮੌਕੇ? ਕਿਸ ਰੋਡ ਦੇ ਉੱਪਰ ਦੁਕਾਨ ਹੈ?
ਆਪਣਾ ਪਲਾਹੀਗੇਟ ਚੌਂਕ ਹੈ ਜੀ, ਹੁਸ਼ਿਆਰਪੁਰ ਰੋਡ 'ਤੇ।